ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਟੋਰ। ਤਸਵੀਰਾਂ ਤੁਹਾਨੂੰ ਭਾਈ ਜੈਤਾ ਜੀ ਸਰਕਾਰੀ ਹਸਪਤਾਲ ਦੇ ਦਿਖਾ ਰਿਹਾ, ਜਿੱਥੇ ਅੱਜ ਇੱਕ ਅਜੀਬੋ ਗਰੀਬ ਘਟਨਾ ਹੁੰਦੀ ਹੈ ਕਿ ਇੱਥੇ ਕੁਝ ਚੋਰਾਂ ਦੇ ਵੱਲੋਂ, ਜੋ ਐਸਐਮਓ ਸ਼੍ਰੀ ਅਨੰਦਪੁਰ ਸਾਹਿਬ ਦੇ ਵੱਲੋਂ ਦੱਸਿਆ ਗਿਆ ਕਿ ਚੋਰਾਂ ਵੱਲੋਂ ਜਿਹੜੇ ਕਿ ਦਵਾਈਆਂ ਚੋਰੀ ਕੀਤੀ ਗਈਆਂ, ਦਵਾਈਆਂ ਉਹ ਜਿਹੜੀ ਜੀਭ ਥੱਲੇ ਰੱਖਣ ਦੇ ਲਈ ਦਿੱਤੇ ਜਾਂਦੇ ਨੇ, ਨਸ਼ਾ ਛੁਡਾਉਣ ਦੇ ਲਈ ਜਿਹੜੀਆਂ ਗੋਲੀਆਂ ਵਰਤੀਆਂ ਜਾਂਦੀਆਂ ਨੇ, ਉਹ ਅੱਜ ਕਿਸੇ ਦੇ ਵੱਲੋਂ ਚੋਰੀ ਕਰ ਲਈਆਂ ਗਈਆਂ ਨੇ। ਤੇ ਸਾਡੀ ਜਦੋਂ ਗੱਲਬਾਤ ਐਸਐਮਓ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਹੋਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀਆਂ ਗੋਲੀਆਂ ਨੇ ਇਹ ਚੋਰੀ ਹੋ ਗਈਆਂ ਨੇ। ਤੇ ਹੁਣ ਸੁਣ ਲਓ ਕੀ ਕੁਝ ਕਿਹਾ ਐਸਐਮਓ ਸ਼੍ਰੀ ਅਨੰਦਪੁਰ ਸਾਹਿਬ ਨੇ।
ਹੈਲੋ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਭਗਵੰਤ ਸਿੰਘ ਮਟੋਰ ਬੋਲਦਾ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ, ਠੀਕ ਹੈ।
ਹਾਂ ਸਰ, ਮੇਰੇ ਨਾ ਧਿਆਨ 'ਚ ਗੱਲ ਆਈ, ਸਵੇਰੇ ਬੰਦੇ ਮੇਰੇ ਕੋਲ ਆਏ ਸੀ।
ਹੂੰ ਹੂੰ।
ਤੁਹਾਡੇ ਇੱਥੇ ਉਹ ਕੋਈ ਜਿਹੜੀ ਗੋਲੀਆਂ ਹੁੰਦੀਆਂ ਐਡਨੋਕ, ਕਿਹੜੀਆਂ ਹੁੰਦੀਆਂ ਉਹ ਜਿਹੜੀਆਂ ਨਸ਼ੇ ਛੁਡਾਉਣ ਵਾਸਤੇ ਦਿੱਤੀ ਜਾਂਦੀਆਂ?
ਹੂੰ ਹੂੰ ਹੂੰ।
ਉਹ ਮਤਲਬ ਕਹਿੰਦੇ ਚੋਰੀ ਹੋ ਗਈਆਂ, ਕੋਈ ਹੈ ਕੋਈ ਇੱਦਾਂ ਦੀ ਘਟਨਾ ਜੀ?
ਹਾਂ, ਰਾਤੀ ਦੀ ਹੋਈ ਹੈ।
ਇਹ ਚੋਰੀ ਹੋਈਆਂ ਜੀ ਉਹ?
ਹਾਂ, ਰਾਤੀ ਹੋਈ ਹੈ, ਸਵੇਰੇ ਪਤਾ ਲੱਗਿਆ।
ਅੱਛਾ ਜੀ, ਉਹ ਕੋਈ ਬਾਹਰ ਪਈਆਂ ਹੁੰਦੀਆਂ ਸਰ, ਉਹ ਕਿੱਦਾਂ ਕੀ ਚੱਕਰ ਆ ਵੀ ਉਹੀ ਚੱਕੀਆਂ ਜਿਹੜੀਆਂ?
ਨਾ, ਅੰਦਰ ਹੀ ਹੁੰਦੀਆਂ, ਉਹ ਤਾਂ ਕਮਰੇ 'ਚ ਹੀ ਆ, ਖਿੜਕੀ ਵਾਲੇ ਪਾਸਿਓਂ ਦੀ ਕੀਤੀ ਹੈ ਚੋਰੀ ਉਹਨਾਂ ਨੇ।
ਅੱਛਾ ਜੀ, ਕੋਈ ਸੀਸੀਟੀਵੀ ਹੈਗੀ ਫੁਟੇਜ ਤੁਹਾਡੇ ਕੋਲ ਸਰ ਇਹਦੀ?
ਨਹੀਂ, ਉਹ ਨਹੀਂ ਹੈ, ਕੈਮਰੇ ਨਹੀਂ ਹੈ।
ਸਰ ਜੀ ਅੱਛਾ ਜੀ। ਸਰ, ਜਿੱਦਾਂ ਨਾ ਲੋਕੀ ਐਂ ਬੋਲ ਵੀ ਰਹੇ, ਮੈਂ ਕਿਹਾ ਚਲੋ ਤੁਹਾਡੇ ਧਿਆਨ 'ਚ ਲੈ ਤੁਹਾਡੇ ਤੋਂ ਪੁੱਛ ਵੀ ਲੈਂਦੇ ਆ ਕੇ, ਹੈ ਨਾ, ਵੀ ਇਹ ਚੋਰੀ ਹੋਈਆਂ ਜਾਂ ਕਿ ਵੇਚਤੀਆਂ ਕਿਸੇ ਨੇ, ਕਹਿੰਦੇ ਸ਼ੱਕ ਦੇ ਘੇਰੇ 'ਚ ਹੈ, ਕੋਈ ਇਹੋ ਜਿਹਾ ਚੱਕਰ ਤਾਂ ਨਹੀਂ ਹੈ ਜੀ?
ਨਹੀਂ ਨਹੀਂ, ਹੋਰ ਪਤਾ ਨਹੀਂ ਹੁਣ ਕਿਹੜੇ ਨੇ ਕਰ ਕਰ ਲਈ ਹੈ, ਮਤਲਬ ਚੋਰੀ ਤਾਂ ਹੋਈ, ਰਾਤ ਹੋਈ ਹੈ।
ਅੱਛਾ ਜੀ।
ਫਸਟ ਟਾਈਮ ਇਸ ਤਰ੍ਹਾਂ ਹੋਇਆ, ਹਾਂ।
ਨਹੀਂ, ਉਹ ਮਤਲਬ ਆਪਾਂ ਉਹੀ ਹੈ ਨਾ ਵੀ ਚੋਰੀ ਉਹ ਕਹਿ ਸਕਦੇ ਆ, ਇਹ ਤਾਂ ਨਹੀਂ ਵੀ ਕਿਸੇ ਨੇ ਵੇਚਤੀਆਂ ਹੋਵੇ ਜਿੱਦਾਂ, ਕਿਉਂਕਿ ਮਹਿੰਗੀ ਵਿਕਦੀ ਕਹਿੰਦੇ ਗੋਲੀ ਇਹ।
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਸਟਾਫ ਤਾਂ ਸਾਡਾ ਪੁਰਾਣਾ ਹੀ ਹੈ ਜਿਹੜਾ ਕੰਮ ਕਰ ਰਿਹਾ। ਸਟਾਫ ਦੇ ਤਾਂ ਇੱਦਾਂ ਦੀ ਗੱਲ ਲੱਗਦੀ ਨਹੀਂ ਕਿ ਕਰ ਹੋਊਗੀ।
ਅੱਛਾ ਜੀ। ਅੱਛਾ ਅੱਛਾ ਜੀ। ਚਲੋ ਠੀਕ ਹੈ ਸਰ।
ਬੜੇ ਧਿਆਨ ਨਾਲ। ਹਾਂ, ਠੀਕ, ਓਕੇ।
Thank you ਜੀ।